ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵਉੱਚ ਅਦਾਲਤ ਹੈ। ਹਰ ਸਿੱਖ ਨੂੰ ਕੋਈ ਵੀ ਫੈਸਲਾ ਆਵੇ, ਉਹਨੂੰ ਮਨਜ਼ੂਰ ਕਰਨਾ ਪੈਣਾ। ਮੈਂ ਸਮਝਦੀ ਹਾਂ ਕਿ ਪੰਥਕ ਮਰਿਆਦਾ ਨੂੰ ਦੇਖਦੇ ਹੋਇਆਂ, ਸਿੱਖ ਸਿਧਾਂਤਾਂ ਨੂੰ ਦੇਖਦੇ ਹੋਇਆਂ, ਜੋ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ ਫੈਸਲਾ ਕੀਤਾ, ਅਸੀਂ ਸਿਰ ਨਿਵਾਉਂਦੇ ਹਾਂ।
ਕਿਹਾ ਵੀ ਜਿੰਨੇ ਵੀ ਮੰਤਰੀ ਸਨ ਉਸ ਕੈਬਨਿਟ ਮੰਤਰੀ ਉਸ ਵੇਲੇ ਦੇ ਸਾਰੇ ਅ, ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣ।
ਬਿਲਕੁਲ, ਸਾਰਿਆਂ ਨੂੰ ਜਾਣਾ ਚਾਹੀਦਾ, ਕਿਉਂਕਿ ਅਸੀਂ ਵੀ ਉੱਥੇ ਲਿਖ ਕੇ ਦੇ ਕੇ ਆਏ ਹਾਂ ਕਿ ਜਿਹੜਾ ਜਿਹੜਾ ਜਿੰਨੀ ਜਿੰਨਾ ਕੋਈ ਕਿਸੇ ਦੇ ਦੋਸ਼ ਬਣਦਾ, ਉਹਨੂੰ ਸੇਵਾ ਲਾਈ ਜਾਵੇ ਤਾਂ ਜੋ ਉਹ ਆਪਣਾ ਬੋਝ ਜਿਹੜਾ ਉਹ ਲਾਹ ਸਕੇ।
ਇਸ ਫੈਸਲੇ ਬਾਅਦ ਅਕਾਲੀ ਦਲ ਥੋੜਾ ਸੁਧਾਰ ਹੋਏਗਾ?
ਅਕਾਲੀ ਦਲ ਦਾ ਸੁਧਾਰ ਤੇ ਹੋਣਾ ਹੀ ਹੈ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਜੋ ਕੁਚਲੀਆਂ ਹੋਈਆਂ ਸਨ, ਉਹ ਠੀਕ ਹੋਣਗੀਆਂ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵਉੱਚ ਅਦਾਲਤ ਹੈ। ਹਰ ਸਿੱਖ ਨੂੰ ਕੋਈ ਵੀ ਫੈਸਲਾ ਆਵੇ, ਉਹਨੂੰ ਮਨਜ਼ੂਰ ਕਰਨਾ ਪੈਣਾ। ਮੈਂ ਸਮਝਦੀ ਹਾਂ ਕਿ ਪੰਥਕ ਮਰਿਆਦਾ ਨੂੰ ਦੇਖਦੇ ਹੋਇਆਂ, ਸਿੱਖ ਸਿਧਾਂਤਾਂ ਨੂੰ ਦੇਖਦੇ ਹੋਇਆਂ, ਜੋ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ ਫੈਸਲਾ ਕੀਤਾ, ਅਸੀਂ ਸਿਰ ਨਿਵਾਉਂਦੇ ਹਾਂ।
ਕਿਹਾ ਵੀ ਜਿੰਨੇ ਵੀ ਮੰਤਰੀ ਸਨ ਉਸ ਕੈਬਨਿਟ ਮੰਤਰੀ ਉਸ ਵੇਲੇ ਦੇ ਸਾਰੇ ਅ, ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣ।
ਬਿਲਕੁਲ, ਸਾਰਿਆਂ ਨੂੰ ਜਾਣਾ ਚਾਹੀਦਾ, ਕਿਉਂਕਿ ਅਸੀਂ ਵੀ ਉੱਥੇ ਲਿਖ ਕੇ ਦੇ ਕੇ ਆਏ ਹਾਂ ਕਿ ਜਿਹੜਾ ਜਿਹੜਾ ਜਿੰਨੀ ਜਿੰਨਾ ਕੋਈ ਕਿਸੇ ਦੇ ਦੋਸ਼ ਬਣਦਾ, ਉਹਨੂੰ ਸੇਵਾ ਲਾਈ ਜਾਵੇ ਤਾਂ ਜੋ ਉਹ ਆਪਣਾ ਬੋਝ ਜਿਹੜਾ ਉਹ ਲਾਹ ਸਕੇ।
ਇਸ ਫੈਸਲੇ ਬਾਅਦ ਅਕਾਲੀ ਦਲ ਥੋੜਾ ਸੁਧਾਰ ਹੋਏਗਾ?
ਅਕਾਲੀ ਦਲ ਦਾ ਸੁਧਾਰ ਤੇ ਹੋਣਾ ਹੀ ਹੈ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਜੋ ਕੁਚਲੀਆਂ ਹੋਈਆਂ ਸਨ, ਉਹ ਠੀਕ ਹੋਣਗੀਆਂ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵਉੱਚ ਅਦਾਲਤ ਹੈ। ਹਰ ਸਿੱਖ ਨੂੰ ਕੋਈ ਵੀ ਫੈਸਲਾ ਆਵੇ, ਉਹਨੂੰ ਮਨਜ਼ੂਰ ਕਰਨਾ ਪੈਣਾ। ਮੈਂ ਸਮਝਦੀ ਹਾਂ ਕਿ ਪੰਥਕ ਮਰਿਆਦਾ ਨੂੰ ਦੇਖਦੇ ਹੋਇਆਂ, ਸਿੱਖ ਸਿਧਾਂਤਾਂ ਨੂੰ ਦੇਖਦੇ ਹੋਇਆਂ, ਜੋ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ ਫੈਸਲਾ ਕੀਤਾ, ਅਸੀਂ ਸਿਰ ਨਿਵਾਉਂਦੇ ਹਾਂ।
ਕਿਹਾ ਵੀ ਜਿੰਨੇ ਵੀ ਮੰਤਰੀ ਸਨ ਉਸ ਕੈਬਨਿਟ ਮੰਤਰੀ ਉਸ ਵੇਲੇ ਦੇ ਸਾਰੇ ਅ, ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣ।
ਬਿਲਕੁਲ, ਸਾਰਿਆਂ ਨੂੰ ਜਾਣਾ ਚਾਹੀਦਾ, ਕਿਉਂਕਿ ਅਸੀਂ ਵੀ ਉੱਥੇ ਲਿਖ ਕੇ ਦੇ ਕੇ ਆਏ ਹਾਂ ਕਿ ਜਿਹੜਾ ਜਿਹੜਾ ਜਿੰਨੀ ਜਿੰਨਾ ਕੋਈ ਕਿਸੇ ਦੇ ਦੋਸ਼ ਬਣਦਾ, ਉਹਨੂੰ ਸੇਵਾ ਲਾਈ ਜਾਵੇ ਤਾਂ ਜੋ ਉਹ ਆਪਣਾ ਬੋਝ ਜਿਹੜਾ ਉਹ ਲਾਹ ਸਕੇ।
ਇਸ ਫੈਸਲੇ ਬਾਅਦ ਅਕਾਲੀ ਦਲ ਥੋੜਾ ਸੁਧਾਰ ਹੋਏਗਾ?
ਅਕਾਲੀ ਦਲ ਦਾ ਸੁਧਾਰ ਤੇ ਹੋਣਾ ਹੀ ਹੈ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਜੋ ਕੁਚਲੀਆਂ ਹੋਈਆਂ ਸਨ, ਉਹ ਠੀਕ ਹੋਣਗੀਆਂ।